ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੁੰਦਾ ਗਾ। ਅਸੀਂ ਖੜ੍ਹੇ ਹਾਂ ਅੱਜ Mansa ਜ਼ਿਲ੍ਹੇ ਦੇ ਖੇਤਾਂ ਦੇ ਵਿੱਚ ਤੇ ਤੁਹਾਨੂੰ ਖੇਤਾਂ ਦਾ ਨਜ਼ਾਰਾ ਦਿਖਾਵਾਂਗੇ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਆਸੇ-ਪਾਸੇ ਖੇਤਾਂ ਦਾ ਨਜ਼ਾਰਾ ਦਿਖਾਉਣ ਲੱਗੇ ਹਾਂ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਖੇਤਾਂ ਦੇ ਵਿੱਚ ਚਾਰੇ ਪਾਸੇ ਇਸ ਟਾਈਮ ਨਾ ਕਣਕਾਂ ਨਿਸਰੀਆਂ ਹੋਈਆਂ ਨੇ। ਸਰ੍ਹੋਂ ਦੇ ਉੱਤੇ ਪੀਲੇ ਪੀਲੇ ਫੁੱਲ ਨੇ ਜਿਹੜੇ ਉਹ ਬਹੁਤ ਹੀ ਸੋਹਣੇ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸੇ ਟਾਈਮ ਦੋਸਤੋ, ਜਿਹੜੇ ਅੱਜ ਅਸੀਂ ਪਿੰਡ ਦੇ ਵਿੱਚ ਖੜ੍ਹੇ ਹਾਂ, ਇਹ ਆਪਣੇ ਨਾਨਕਿਆਂ ਦਾ ਪਿੰਡ ਆ Mansa ਜ਼ਿਲ੍ਹੇ ਦੇ ਵਿੱਚ, ਅਤੇ ਕਿਸੇ ਟਾਈਮ ਅਸੀਂ ਆਹ ਖੇਤਾਂ ਦੇ ਵਿੱਚ ਆ ਕੇ ਨਾ ਖੇਡਦੇ ਹੁੰਦੇ ਸੀਗੇ। ਅਤੇ ਮੈਂ ਸੋਚਿਆ ਚਲੋ ਵੀ ਅੱਜ ਤੁਹਾਨੂੰ ਇਹ ਖੇਤਾਂ ਦਾ ਨਜ਼ਾਰਾ ਵੀ ਦਿਖਾਈਏ। ਦੇਖੋ ਦੋਸਤੋ, ਦੂਰ ਤੱਕ ਸੁੰਨ ਸਰਾਂ ਪਈ ਆ, ਬਹੁਤ ਹੀ ਸ਼ਾਂਤ ਮਾਹੌਲ ਹੁੰਦਾ ਪਿੰਡਾਂ ਦੇ ਵਿੱਚ ਰਾਤ ਨੂੰ। ਅਤੇ ਦੇਖੋ ਤੁਸੀਂ, ਹੁਣ ਤਕਰੀਬਨ ਛੇ ਵੱਜ ਚੁੱਕੇ ਨੇ। ਮੈਂ ਵੀ ਛੇ ਸੱਤ ਸਾਲਾਂ ਬਾਅਦ ਆਇਆ ਗਾ ਇਸ ਪਿੰਡ ਦੇ ਵਿੱਚ। ਪਹਿਲਾਂ ਵੈਸੇ ਪਿੰਡ ਦਾ ਮਾਹੌਲ ਸੀ ਜਿਹੜਾ ਬਹੁਤ ਹੀ ਜ਼ਿਆਦਾ ਸਿੰਪਲ ਸੀਗਾ ਅਤੇ ਸਾਦਾ ਸੀਗਾ, ਲੋਕ ਸਾਦੇ ਸੀਗੇ, ਪਰ ਹੁਣ ਜਿਹੜਾ ਮਾਹੌਲ ਆ ਬਹੁਤ ਜ਼ਿਆਦਾ ਇਸ ਪਿੰਡ ਦਾ ਵੀ ਚੇਂਜ ਹੋ ਚੁੱਕਿਆ ਗਾ। ਲੋਕ ਜਿਹੜਾ ਸਾਦਾ ਜੀਵਨ ਸੀਗਾ ਉਹ ਘਟਾ ਚੁੱਕੇ ਨੇ। ਹੁਣ ਤੁਹਾਨੂੰ ਵੀ ਪਤਾ ਵੀ ਸ਼ਹਿਰਾਂ ਵਾਲਾ ਜਿਹੜਾ ਜੀਵਨ ਆ ਉਹਦਾ ਅਤੇ ਪਿੰਡਾਂ ਦੇ ਜੀਵਨ ਦਾ ਬਹੁਤ ਜ਼ਿਆਦਾ ਫਰਕ ਸੀਗਾ। ਅਤੇ ਹੁਣ ਜਿਹੜੇ ਲੋਕ ਨੇ ਇੱਥੋਂ ਦੇ, ਉਹ ਵੀ ਕਿਤੇ ਨਾ ਕਿਤੇ ਜਾ ਕੇ ਪਿੰਡਾਂ ਵਾਲੇ ਵੀ ਸ਼ਹਿਰਾਂ ਦੇ ਨਾਲ ਜ਼ਿਆਦਾ ਟੱਚ ਹੋਣ ਕਰਕੇ ਹੁਣ ਇਹਨਾਂ ਨੂੰ ਵੀ ਜਿਹੜਾ ਸ਼ਹਿਰਾਂ ਦਾ ਰੰਗ ਰੂਪ ਆ ਉਹ ਬਹੁਤ ਜ਼ਿਆਦਾ ਚੜ੍ਹ ਚੁੱਕਾ ਗਾ। ਅੱਗੇ ਜਦੋਂ ਅਸੀਂ ਇਹਨਾਂ ਖੇਤਾਂ ਦੇ ਵਿੱਚ ਆਉਂਦੇ, ਸਾਨੂੰ ਆਸੇ-ਪਾਸੇ ਨਾ ਬਾਲਣ ਪਿਆ ਨਜ਼ਰ ਆਉਂਦਾ ਸੀਗਾ, ਬਹੁਤ ਜ਼ਿਆਦਾ ਵੱਡੇ ਵੱਡੇ ਢੇਰ ਲੱਗੇ ਪਏ ਹੁੰਦੇ ਸੀਗੇ, ਕਿਉਂਕਿ ਪਹਿਲਾਂ ਲੋਕ ਇੱਥੇ ਨਰਮਾ ਬਹੁਤ ਜ਼ਿਆਦਾ ਬੀਜਦੇ ਸੀਗੇ। ਇਹਨਾਂ ਖੇਤਾਂ ਦੇ ਵਿੱਚ ਨਰਮਾ ਬਹੁਤ ਜ਼ਿਆਦਾ ਹੁੰਦਾ ਸੀਗਾ। ਅਤੇ ਹੁਣ ਤੁਸੀਂ ਦੇਖ ਸਕਦੇ ਵੀ ਇਹਨਾਂ ਖੇਤਾਂ ਦੇ ਵਿੱਚ ਇਸ ਟਾਈਮ ਤਾਂ ਚਲੋ ਕਣਕ ਦਾ ਸੀਜ਼ਨ, ਸੋਰੀ, ਇਸ ਟਾਈਮ ਤਾਂ ਕਣਕ ਦੀ ਰੁੱਤ ਆ ਗਈ, ਪਰ ਅੱਗੇ ਜਾ ਕੇ ਮੈਂ ਦੇਖਦਾ ਹੁਣ ਇਹ ਵੀ ਲੋਕ ਨੇ ਜਿਹੜੇ ਉਹ ਝੋਨਾ ਲਾਉਣ ਲੱਗ ਗਏ ਨੇ। ਪਹਿਲਾਂ ਇਹਨਾਂ ਖੇਤਾਂ ਦੇ ਵਿੱਚ ਨਰਮਾ ਅਤੇ ਕਪਾਹ ਬਹੁਤ ਜ਼ਿਆਦਾ ਹੁੰਦੀ ਸੀਗੀ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਦੋਸਤੋ, ਜੇਕਰ ਹੋਰ ਵੀ ਕੋਈ ਚੀਜ਼ ਦਿਖਾਉਣ ਵਾਲੀ ਹੋਈ ਇਸ ਪਿੰਡ ਦੇ ਵਿੱਚ ਮੈਨੂੰ ਲੱਗੀ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।